ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ, ਦੋਵੇਂ ਸੇਲ ਵਾਸਤੇ ਅਵੇਲੇਬਲ ਨੇ। ਪਿੰਡ ਦੋਸਤੋ ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਮਖੂ ਤੋਂ ਅੰਮ੍ਰਿਤਸਰ ਰੋਡ ਤੇ ਦੋਸਤੋ ਇਹ ਪਿੰਡ ਹੈਗਾ। ਮਖੂ ਤੋਂ 2-2.5 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਸੋ ਤੁਸੀਂ ਘਰ ਪਹੁੰਚ ਕੇ ਦੋਸਤੋ ਇਹ ਜਿਹੜੀਆਂ ਦੋਨੋਂ ਝੋਟੀਆਂ ਖਰੀਦ ਸਕਦੇ ਹੋ। ਸੋ ਦੋਸਤੋ, ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਐਡ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815542150 ਮੇਰੇ ਸੰਪਰਕ ਨੰਬਰ ਨੇ। ਸੋ ਵਧੇਰੇ ਜਾਣਕਾਰੀ ਦੋਸਤੋ ਜਿਹੜੀ ਇਹਨਾਂ ਪਸ਼ੂਆਂ ਦੀ ਹੈਗੀ, ਮੈਂ ਤੁਹਾਡੇ ਨਾਲ ਖੁਦ ਸ਼ੇਅਰ ਕਰੂੰਗਾ ਇਨਫੋਰਮੇਸ਼ਨ। ਸੋ ਦੋਸਤੋ, ਜੇਕਰ ਇਸ ਪਹਿਲੀ ਝੋਟੀ ਦੀ ਆਪਾਂ ਗੱਲ ਕਰੀਏ ਤਾਂ ਦੋਸਤੋ ਨੀਲੀ ਰਾਵੀ ਦੇ ਵਿੱਚ ਇਹ ਝੋਟੀ ਹੈਗੀ ਆ। ਉਮਰ ਤਕਰੀਬਨ ਦੋਸਤੋ 2.5 ਸਾਲ ਦੇ ਨੇੜੇ ਹੈਗੀ ਆ, 2.5 ਸਾਲ ਜਿਹੜੀ ਉਮਰ ਹੈਗੀ ਆ। ਸੋ ਚੰਗੀ ਜਿਹੜੀ ਇਹ ਦੋਸਤੋ ਝੋਟੀ ਹੈਗੀ ਆ, ਕਰੈਕਟਰ ਪੂਰੇ ਆ ਦੋਸਤੋ। ਪੂਛ ਜਿਹੜੀ ਲੰਡੀ ਆ ਦੋਸਤੋ, ਤੁਸੀਂ ਜਿਹੜੀ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ, ਇਹ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਹੋ। ਬਾਕੀ ਚੰਗਾ ਸੋਹਣਾ ਥਣ ਲੱਗਾ ਹੈਗਾ ਦੋਸਤੋ ਝੋਟੀ ਦਾ, ਬਿਲਕੁਲ ਮੋਟੇ ਥਣ ਆ ਦੋਸਤੋ, ਚਾਰੇ ਥਣ ਜਿਹੜੇ ਆ ਗੈਪ ਅੰਤਰ ਦੇ ਨਾਲ ਤੁਹਾਨੂੰ ਮਿਲਣਗੇ। ਸੋ ਚੰਗੀ ਝੋਟੀ ਆ। ਸੋ ਕਿਸੇ ਵੀ ਕਿਸਾਨ ਵੀਰ ਨੇ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਜਿਹੜਾ ਦੋਸਤੋ 30,000 ਰੁਪਈਆ ਇਸ ਦੀ ਡਿਮਾਂਡ ਹੈਗੀ ਆ। 30,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਜਿਹੜਾ ਜ਼ਰੂਰ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਸੋ ਮਦਰ ਦੀ ਮਿਲਕਿੰਗ ਵੀ ਚੰਗੀ ਆ ਦੋਸਤੋ, ਤਕਰੀਬਨ 12-13 ਕਿਲੋ ਜਿਹੜੀ ਮਦਰ ਦੀ ਇਸ ਦੀ ਮਿਲਕਿੰਗ ਰਹੀ ਹੈਗੀ ਆ। ਘਰ ਦੀ ਦੋਸਤੋ ਇਹ ਬਾਈ ਹੋਰਾਂ ਦੇ ਪਾਲੀ ਹੋਈ ਜਿਹੜੀ ਇਹ ਕੱਟੀ ਸੀਗੀ। ਸੋ ਹੁਣ ਬਿਲਕੁਲ ਝੋਟੀ ਬਣੀ ਆ ਤੇ ਵਜਨ ਜੇਕਰ ਆਪਾਂ ਦੇਖੀਏ ਦੋਸਤੋ ਤਾਂ 2 ਕੁਇੰਟਲ ਤੋਂ ਤਕਰੀਬਨ ਉੱਪਰ ਹੀ ਵਜਨ ਹੋਵੇਗਾ। AI ਦੇ ਬਿਲਕੁਲ ਕਾਬਲ ਆ, ਹਜੇ ਬਣੀ ਨਹੀਂ ਹੈਗੀ ਗੀ। ਸੋ ਜਿਸ ਵੀਰ ਦੇ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਚੰਗੀ ਜਿਹੜੀ ਝੋਟੀ ਹੈਗੀ ਆ, ਮੂੰਹ ਮੱਥੇ ਦੀ ਵੀ ਬਹੁਤ ਵਧੀਆ ਹੈਗੀ ਆ। ਸੋ ਦੂਜੇ ਨੰਬਰ 'ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਉਹ ਮਿਕਸ ਦੇ ਵਿੱਚ ਹੈਗੀ ਆ, ਮਿਕਸ ਬਰੀਡ ਦੇ ਵਿੱਚ ਹੈਗੀ ਆ, ਮੋਹਰਾ ਮਿਕਸ ਤੁਸੀਂ ਕਹਿ ਸਕਦੇ ਹੋ। ਮੱਥੇ 'ਚ ਫੁੱਲ ਆ ਦੋਸਤੋ। ਅਤੇ ਇਸ ਦੀ ਜਿਹੜੀ ਉਮਰ ਆ ਦੋਸਤੋ ਉਹ ਤਕਰੀਬਨ 2 ਸਾਲ ਦੇ ਨੇੜੇ ਹੋਣ ਵਾਲੀ ਆ, 2 ਸਾਲ ਦੇ ਬਿਲਕੁਲ ਨੇੜੇ ਤੇੜੇ ਜਿਹੜੀ ਇਸ ਦੀ ਉਮਰ ਹੋਣ ਵਾਲੀ ਆ। ਅਤੇ ਥਣ ਜਿਹੜੇ ਇਸ ਦੇ ਵੀ ਬਹੁਤ ਵਧੀਆ ਹੈਗੇ ਆ, ਚੰਗੇ ਥਣ ਹਨ ਦੋਸਤੋ, ਚਾਰੇ ਥਣ ਬਹੁਤ ਵਧੀਆ ਨੇ, ਮੋਟੇ ਥਣ ਇਸ ਦੇ ਵੀ ਲੱਗੇ ਹੈਗੇ ਆ। ਸੋ ਇਹਦਾ ਜਿਹੜਾ weight ਆ ਦੋਸਤੋ ਉਹ ਵੀ ਤਕਰੀਬਨ 1.5 ਤੋਂ 2 ਕੁਆਂਟਲ ਦੇ ਜਿਹੜਾ ਦਰਮਿਆਨ ਹੋਵੇਗਾ ਤਕਰੀਬਨ। ਅਤੇ ਮੁੱਲ ਜਿਹੜਾ ਇਸਦਾ 25,000 ਰੁਪਈਆ ਬਾਈ ਹੋਰਾਂ ਨੇ ਡਿਮਾਂਡ ਕੀਤੀ ਸੀਗੀ। ਸੋ ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਜਿਹੜਾ ਮੁੱਲ ਲਗਾ ਸਕਦੇ ਹੋ। ਪਹਿਲਾਂ ਜਿਹੜਾ ਦੋਸਤੋ ਤੁਸੀਂ ਚੀਜ਼ਾਂ ਨੂੰ ਵੇਖਣ ਲਈ ਵਿਜ਼ਿਟ ਕਰਕੇ ਜ਼ਰੂਰ ਤਸੱਲੀ ਕਰ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।